ਪਤਾ ਨਹੀਂ ਕੋਈ ਲੁਕਾਉਣਾ।
ਵਰਿੰਦਰ ਜੀ, ਇੱਕ ਬੋਡੀ ਮਿਲੀ ਹੈ ਕਮਰੇ ਦੇ ਵਿੱਚੋਂ ਬਹੁਤ ਮਾੜੀ ਹਾਲਤ ਨਾਲ, ਕੀ ਨਾਂ ਹੈ, ਕਿੱਥੋਂ ਮਿਲੀ ਹੈ ਤੇ ਕੀ ਸਥਿਤੀ ਸੀ?
ਇਹ ਜੀ ਡੋਰ ਬੜੀ ਕ੍ਰਿਸ਼ਨ ਕੁਮਾਰ ਨਾਮ ਬੰਦਾ ਜੀ, ਸਰਦਾਰ ਨਗਰ, ਗਲੀ ਨੰਬਰ 4, ਰੋਡ ਨੰਬਰ 4 ਦੀ ਬੋਡੀ ਹੈ ਜਿਹੜੀ ਕਮਰੇ 'ਚ ਪਈ ਸੀ, ਉਹ 'ਚ ਸਮੈਲ ਮਾਰਦੀ ਸੀ। ਇਹ ਨਹੀਂ ਪਰ 2 ਦਿਨ ਪਹਿਲਾਂ ਵਰਗੇ, 3 ਦਿਨ ਪਹਿਲਾਂ ਵਰਗਾ। ਉਹ ਫਿਰ ਸਮਾਜ ਸੇਵੀ ਸੁਸਾਇਟੀ ਦੀ ਮਦਦ ਨਾਲ ਉਹ ਡੈੱਡ ਬੋਡੀ ਨੂੰ ਚੱਕ ਕੇ ਸਿਵਲ ਹਸਪਤਾਲ ਡੈੱਡ ਹਾਊਸ ਵਿੱਚ ਲਾਇਆ। ਉਹਦੇ ਘਰ ਵਾਲੀ ਹੈ ਜਿਹੜੀ ਪ੍ਰਭਜੋਤ ਕੌਰ, ਗੁਰਦਾਸਪੁਰ ਦੇ ਰਹਿਣ ਵਾਲੀ ਹੈ, ਉਹਦੇ ਨਾਲ ਗੱਲ ਹੋ ਗਈ ਆ, ਉਹ ਉੱਥੋਂ ਤੁਰਨ ਲੱਗੀ। ਜਦੋਂ ਉੱਥੋਂ ਪਹੁੰਚ ਗਈ, ਅਗਲੀ ਕਾਰਵਾਈ ਆਉਂਦੀ ਰਹਿੰਦੀ।
ਯਾਨੀ ਕਿ ਲਵਾਰਿਸ ਨਹੀਂ ਹੈਗੀ?
ਲਵਾਰਸ ਨਹੀਂ ਹੈਗੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਜੇ ਤਾਂ ਡੈੱਡ ਬੋਡੀ ਰਖਾਈ ਗਈ, ਉਹਦੇ ਘਰ ਵਾਲੀ ਜੋ ਬਿਆਨ ਲਿਖਾਊਗੀ ਉਹਨਾਂ ਦਾ ਕਾਰਵਾਈ ਕੀਤੀ।
ਸਥਿਤੀ ਕੀ ਹੈ ਬੋਡੀ ਦੀ?
ਬੋਡੀ ਸਮੈਲ ਬਹੁਤ ਜ਼ਿਆਦਾ ਮਾਰ ਰਹੀ, ਫਟੀ ਹੋਈ ਬੋਡੀ।
ਅਸੀਂ ਲਿਆ ਕੇ ਕੱਢ ਕੇ ਤੇ ਉੱਥੇ ਇੱਕ ਮਤਲਬ ਕਮਰੇ ਦੇ ਵਿੱਚ ਬਹੁਤ ਮਾੜੀ ਹਾਲਤ ਸੀ ਇਹਦੀ। ਉਹ ਲਿਆ ਕੇ ਤੇ ਇੱਥੇ ਰੱਖੀ ਹੈ। ਉਹ ਹੁਣ ਉਹਦੇ ਘਰ ਵਾਲੀ ਨੇ ਆਉਣਾ ਹੈ। ਘਰ ਵਾਲੀ ਆਉਣ ਤੋਂ ਬਾਅਦ ਇਹ ਪੁਲਿਸ ਕਾਰਵਾਈ ਕਰੂਗੀ।
ਤੁਹਾਨੂੰ ਇਸ ਚੀਜ਼ ਦਾ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਪੁਲਿਸ ਨੇ ਕਾਲ ਕੀਤੀ ਸੀ ਤੇ ਇੱਕ ਉੱਥੋਂ ਐਮਸੀ ਨੇ ਕਾਲ ਕੀਤੀ ਸੀ ਵੀ ਆ ਕੇ ਡੈੱਡ ਬੋਡੀ ਪਈ ਹੈ, ਲੈ ਕੇ ਜਾਓ।
ਉਮਰ ਦੇ ਹਿਸਾਬ ਨਾਲ ਦੇਖਣ ਨੂੰ ਕਿੰਨੀ ਕੁ ਲੱਗ ਰਿਹਾ ਹੈ?
ਉਮਰ ਦੇ ਹਿਸਾਬ ਨਾਲ ਹੀ ਤਕਰੀਬਨ 50 ਕੁ ਦੇ ਕਰੀਬ ਲੱਗਦਾ ਵੀ 50 55 ਦੇ ਕਰੀਬ ਹੋਊਗਾ, ਬਾਕੀ ਪੋਸਟਮਾਰਟਮ ਤੋਂ ਬਾਅਦ।
ਸੇਵਾ ਦੇ ਤੌਰ ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਸੇਵਾ ਦੇ ਤੌਰ ਤੇ ਅਸੀਂ ਤਾਂ ਇਹੀ ਹੈ ਜੀ, ਇਨਸਾਨ ਕਾ ਜਾਮਾ ਸਭ ਏਕ ਪਹਿਚਾਨਿਓ, ਮਾਨਸ ਕੀ ਜਾਤ ਸਭ ਏਕੇ ਪਹਿਚਾਨਿਓ। ਉਹਦੇ ਆਧਾਰ ਅਸੀਂ ਇਹਦੀ ਡੈੱਡ ਬੋਡੀ ਉੱਥੋਂ ਕੱਢੀ, ਕੱਢ ਕੇ ਲਿਆ ਕੇ ਸਿਵਲ ਹਸਪੀਟਲ ਦੇ ਵਿੱਚ ਰੱਖਤੀ।
ਉਹ ਸਮਾਜ ਸੇਵੀ ਸੁਸਾਇਟੀ ਦੇ ਵੱਲੋਂ ਤੁਸੀਂ ਤੇ ਕੀ ਸਥਿਤੀ ਸੀ, ਕਿੱਥੋਂ ਲੈ ਕੇ ਆਏ ਹੋ?
ਇਹ ਗੱਲ ਪਤਾ ਕੀ ਹੋਈ ਜੀ, ਇਹ ਗਲੀ ਤੇ ਸੜੀ ਡੈੱਡ ਬੋਡੀ ਹੈ, ਮਤਲਬ ਇਹ ਅੰਦਰ ਹੀ ਪਈ ਸੀ ਕਮਰੇ ਦੇ ਵਿੱਚ ਹੀ।
ਜੀ।
ਇਹ ਵਿਅਕਤੀ ਦਾ ਵੈਸੇ ਲਵਾਰਸ ਨਹੀਂਗਾ, ਕਿਉਂਕਿ ਇਹਦਾ ਜਾਣਕਾਰ ਹੈ, ਇਹਦੀ ਪਤਨੀ ਗੁਰਦਾਸਪੁਰ ਰਹਿੰਦੀ ਹੈ। ਔਰ ਇੱਥੇ ਇਹ ਪੁਲਿਸ ਦੀ ਸਹਾਇਤਾ ਨਾਲ ਅਸੀਂ ਲਿਆ ਕੇ ਕੱਢ ਕੇ ਤੇ ਉੱਥੇ ਇੱਕ ਮਤਲਬ ਕਮਰੇ ਦੇ ਵਿੱਚ ਬਹੁਤ ਮਾੜੀ ਹਾਲਤ ਸੀ ਇਹਦੀ। ਉਹ ਲਿਆ ਕੇ ਤੇ ਇੱਥੇ ਰੱਖੀ ਹੈ। ਉਹ ਹੁਣ ਉਹਦੇ ਘਰ ਵਾਲੀ ਨੇ ਆਉਣਾ ਹੈ। ਘਰ ਵਾਲੀ ਆਉਣ ਤੋਂ ਬਾਅਦ ਇਹ ਪੁਲਿਸ ਕਾਰਵਾਈ ਕਰੂਗੀ।
ਤੁਹਾਨੂੰ ਇਸ ਚੀਜ਼ ਦਾ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਪੁਲਿਸ ਨੇ ਕਾਲ ਕੀਤੀ ਸੀ ਤੇ ਇੱਕ ਉੱਥੋਂ ਐਮਸੀ ਨੇ ਕਾਲ ਕੀਤੀ ਸੀ ਵੀ ਆ ਕੇ ਡੈੱਡ ਬੋਡੀ ਪਈ ਹੈ, ਲੈ ਕੇ ਜਾਓ।
ਉਮਰ ਦੇ ਹਿਸਾਬ ਨਾਲ ਦੇਖਣ ਨੂੰ ਕਿੰਨੀ ਕੁ ਲੱਗ ਰਿਹਾ ਹੈ?
ਉਮਰ ਦੇ ਹਿਸਾਬ ਨਾਲ ਹੀ ਤਕਰੀਬਨ 50 ਕੁ ਦੇ ਕਰੀਬ ਲੱਗਦਾ ਵੀ 50 55 ਦੇ ਕਰੀਬ ਹੋਊਗਾ, ਬਾਕੀ ਪੋਸਟਮਾਰਟਮ ਤੋਂ ਬਾਅਦ।
ਸੇਵਾ ਦੇ ਤੌਰ ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਸੇਵਾ ਦੇ ਤੌਰ ਤੇ ਅਸੀਂ ਤਾਂ ਇਹੀ ਹੈ ਜੀ, ਇਨਸਾਨ ਕਾ ਜਾਮਾ ਸਭ ਏਕ ਪਹਿਚਾਨਿਓ, ਮਾਨਸ ਕੀ ਜਾਤ ਸਭ ਏਕੇ ਪਹਿਚਾਨਿਓ। ਉਹਦੇ ਆਧਾਰ ਅਸੀਂ ਇਹਦੀ ਡੈੱਡ ਬੋਡੀ ਉੱਥੋਂ ਕੱਢੀ, ਕੱਢ ਕੇ ਲਿਆ ਕੇ ਸਿਵਲ ਹਸਪੀਟਲ ਦੇ ਵਿੱਚ ਰੱਖਤੀ।